ਟਮਾਟਰ ਭਾਰਤੀ ਥਾਲੀ ਅਤੇ ਖਾਣੇ ਦਾ ਇੱਕ ਅਹਿਮ ਹਿੱਸਾ ਬਣ ਚੁੱਕਾ ਹੈ ਅਤੇ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ, ਚਟਣੀਆਂ ਅਤੇ ਸਲਾਦ ਤੋਂ ਲੈ ਕੇ ਇਸ ਨੂੰ ਕਈ ਹੋਰ ਪਕਵਾਨਾਂ ਵਿੱਚ ਵੀ ਵਰਤਿਆ ਜਾਂਦਾ ਹੈ ਅਤੇ ਟਮਾਟਰ ਤੋਂ ਬਿਨਾਂ ਖਾਣੇ ਦੇ ਮੌਜੂਦਾ ਪ੍ਰਬੰਧ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਇਸੇ ਕਰਕੇ ਟਮਾਟਰ ਦੀ ਮੰਗ ਆਮ ਤੌਰ ਉੱਤੇ ਕਾਫੀ ਜ਼ਿਆਦਾ ਰਹਿੰਦੀ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਆਓ ਟਮਾਟਰ ਸੰਬੰਧੀ ਕੁਝ ਜਾਣਕਾਰੀ ਹਾਸਲ ਕਰਦੇ ਹਾਂ ਅਤੇ ਇਸ ਸੰਬੰਧੀ ਕੁਝ ਰੌਚਕ ਅਤੇ ਦਿਲਚਸਪ ਤੱਥ ਵੀ ਜਾਣਦੇ ਹਾਂ। ਟਮਾਟਰ ਦਾ ਵਿਗਿਆਨਿਕ ਨਾਂ ਸੋਲਨਮ ਆਈਕੋਪਰਸਿਕਮ ਦੱਸਿਆ ਜਾਂਦਾ ਹੈ ਅਤੇ ਇਹ ਸੋਲਨਸੀ ਪਰਿਵਾਰ, ਜੋ ਕਿ ਬੂਟਿਆਂ ਦੀ ਇੱਕ ਕਿਸਮ ਹੁੰਦੀ ਹੈ, ਉਸ ਦਾ ਇੱਕ ਫਲ ਹੈ ਜੋ ਖਾਣ ਲਈ ਵਰਤਿਆ ਜਾਂਦਾ ਹੈ। ਤੱਥ ਦੱਸਦੇ ਨੇ ਕਿ ਟਮਾਟਰ ਵਿੱਚ ਪਚਾਨਵੇਂ ਫੀਸਦੀ ਪਾਣੀ ਹੁੰਦਾ ਹੈ ਅਤੇ ਬਾਕੀ ਪੰਜ ਪ੍ਰਤੀਸ਼ਤ ਵਿੱਚ ਮੈਲਿਕ, ਜਿਸ ਦੇ ਕਾਰਨ ਫਲਾਂ ਦਾ ਸਵਾਦ ਖੱਟਾ ਹੁੰਦਾ ਹੈ, ਉਹ ਤੱਤ ਵੀ ਮੌਜੂਦ ਹੁੰਦਾ ਹੈ। ਇਸ ਤੋਂ ਇਲਾਵਾ citric acid, glutamates, vitamin C ਅਤੇ ਲਾਈਕੋਪੀਨ ਵਰਗੇ ਪੌਸ਼ਟਿਕ ਤੱਤ ਵੀ ਇਸ ਵਿੱਚ ਮੌਜੂਦ ਹੁੰਦੇ ਨੇ ਅਤੇ ਲਾਈਕੋਪੀਨ ਦੇ ਤੱਤ ਕਰਕੇ ਹੀ ਟਮਾਟਰ ਲਾਲ ਰੰਗ ਦੇ ਵਿਖਾਈ ਦਿੰਦੇ ਨੇ, ਕਿਉਂਕਿ ਲਾਈਕੋਪੀਨ ਹੀ ਟਮਾਟਰ ਨੂੰ ਲਾਲ ਰੰਗ ਦੀ ਦਿੱਖ ਪ੍ਰਦਾਨ ਕਰਦੀ ਹੈ। ਤਮਾਮ ਖੋਜ ਦੇ ਬਾਅਦ ਵੀ ਇਸ ਗੱਲ ਦਾ ਕੋਈ ਸਬੂਤ ਨਹੀਂ ਮਿਲਦਾ ਕਿ ਟਮਾਟਰ ਦੀ ਸ਼ੁਰੂਆਤ ਕਿੱਥੋਂ ਅਤੇ ਕਦੋਂ ਹੋਈ। ਹਾਲਾਂਕਿ ਸੋਲਾਨਸੀ ਬੂਟਿਆਂ ਵਿੱਚ ਲੱਖਾਂ ਸਾਲਾਂ ਦੇ ਵਿਕਾਸ ਦੌਰਾਨ ਉਹ ਮੌਜੂਦਾ ਰੂਪ ਵਿੱਚ ਆਈ ਹੋਏ ਇੱਕ ਖੁਰਾਕੀ ਵਸਤ ਦੇ ਪ੍ਰਜਾਤੀ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਇਹ ਵੀ ਮੰਨਿਆ ਜਾਂਦਾ ਕਿ ਟਮਾਟਰ ਸਭ ਤੋਂ ਪਹਿਲਾਂ ਉੱਤਰੀ ਅਮਰੀਕਾ ਦੀਆਂ ਐਂਡੀਜ਼ ਪਹਾੜੀ ਸ਼੍ਰੇਣੀਆਂ ਵਿੱਚ ਉਗਾਏ ਗਏ। ਇਸੇ ਖੇਤਰ ਵਿੱਚ ਹੁਣ ਪੇਰੂ, ਬੋਲੀਵੀਆ, ਚਿੱਲੀ ਅਤੇ ਇਕੁਆਡੋਰ ਵਰਗੇ ਦੇਸ਼ ਵਸਦੇ ਨੇ। ਟਮਾਟਰ ਬਾਰੇ ਕੁਝ ਰੌਚਕ ਦੁਨੀਆ ਪੱਧਰ ਦੇ ਤੱਥ ਇਹ ਵੀ ਨੇ ਕਿ ਸ਼ੁਰੂਆਤੀ ਸਮੇਂ ਵਿੱਚ ਬ੍ਰਿਟੇਨ ਖਿੱਤੇ ਦੇ ਲੋਕ ਟਮਾਟਰ ਨੂੰ ਜ਼ਹਿਰੀਲਾ ਸਮਝਦੇ ਸੀ ਅਤੇ ਇਸ ਦੀ ਖਪਤ ਨਹੀਂ ਸੀ ਕਰਦੇ ਅਤੇ ਹੌਲੀ-ਹੌਲੀ ਲੋਕਾਂ ਵਿੱਚ ਜਦੋਂ ਜਾਗਰੂਕਤਾ ਆਈ ਤਾਂ ਟਮਾਟਰ ਦੀ ਵਰਤੋਂ ਹੋਣੀ ਸ਼ੁਰੂ ਹੋਈ। ਇਸੇ ਤਰ੍ਹਾਂ ਯੂਰਪ ਮਹਾਂਦੀਪ ਵਿੱਚ ਪੀਲੇ ਰੰਗ ਦੇ ਟਮਾਟਰ ਸ਼ੁਰੂਆਤੀ ਦੌਰ ਦੌਰਾਨ ਉੱਗਿਆ ਕਰਦੇ ਸਨ ਅਤੇ ਇਹਨਾਂ ਨੂੰ ਲੋਕੀ ਪੀਲਾ ਸੇਬ ਵੀ ਕਿਹਾ ਕਰਦੇ ਸਨ। ਭਾਰਤ ਵਿੱਚ ਟਮਾਟਰ ਦੀ ਆਮਦ ਸੰਬੰਧੀ ਗੱਲ ਇਹ ਪਤਾ ਲੱਗਦੀ ਹੈ ਕਿ ਪੁਰਤਗਾਲੀ ਲੋਕ ਆਪਣੇ ਨਾਲ-ਨਾਲ ਟਮਾਟਰ ਨੂੰ ਪਹਿਲੀ ਵਾਰ ਭਾਰਤ ਲੈ ਕੇ ਆਏ। ਹਾਲਾਂਕਿ ਇਸ ਵੇਲੇ ਮੌਜੂਦਾ ਸਮੇਂ ਸਾਡਾ ਭਾਰਤ ਦੇਸ਼ ਦੁਨੀਆ ਭਰ ਵਿੱਚ ਟਮਾਟਰ ਦਾ ਦੂਜਾ ਸਭ ਤੋਂ ਵੱਡਾ ਉਤਪਾਦਕ ਦੇਸ਼ ਬਣ ਚੁੱਕਾ ਹੈ।
ਹੌਲੀ-ਹੌਲੀ ਟਮਾਟਰ ਨੇ ਭਾਰਤੀ ਖਾਣੇ ਵਿੱਚ ਇੱਕ ਅਜਿਹੀ ਥਾਂ ਬਣਾਈ ਕਿ ਇਸ ਤੋਂ ਬਿਨਾਂ ਖਾਣਾ ਅਧੂਰਾ ਹੀ ਮੰਨਿਆ ਜਾਂਦਾ ਹੈ। ਕਈ ਲੋਕੀ ਵੀ ਮੰਨਦੇ ਨੇ ਕਿ ਟਮਾਟਰ ਨੇ ਸਬਜ਼ੀਆਂ ਵਿੱਚ ਪੈਣ ਵਾਲੀ ਇਮਲੀ ਦੀ ਥਾਂ ਲੈ ਲਈ। ਇਸੇ ਕਾਰਨ ਟਮਾਟਰ ਦਾ ਇਸਤੇਮਾਲ ਪਿਛਲੇ ਸਾਲਾਂ ਦੌਰਾਨ, ਪਿਛਲੇ ਦਹਾਕਿਆਂ ਦੌਰਾਨ ਬਹੁਤ ਜ਼ਿਆਦਾ ਵਧਿਆ ਹੈ। ਭਾਰਤ ਦੇ ਵੱਖ-ਵੱਖ ਸੂਬਿਆਂ ਦੀ ਗੱਲ ਤੁਹਾਨੂੰ ਦੱਸੀਏ ਤਾਂ ਮੱਧ ਪ੍ਰਦੇਸ਼, ਆਂਧਰਾ ਪ੍ਰਦੇਸ਼ ਅਤੇ ਕਰਨਾਟਕਾ ਵਿੱਚ ਸਭ ਤੋਂ ਜ਼ਿਆਦਾ ਹਿੱਸੇ ਵਿੱਚ ਟਮਾਟਰ ਦੀ ਪੈਦਾਵਾਰ ਹੁੰਦੀ ਹੈ।